ਤੇ ਇੱਥੋਂ ਹੇਮਕੁੰਟ ਸਾਹਿਬ ਨੂੰ ਟਨਲ ਬਣਨੀ ਸੀਗੀ ਤੇ ਤਕਰੀਬਨ ਜ਼ਿਆਦਾ ਨਹੀਂ ਤੇ ਇਹ ਚਾਰ ਤੋਂ ਪੰਜ ਕਿਲੋਮੀਟਰ ਲੰਬੀ ਸਰੁੰਗ ਸੀਗੀ ਤੇ ਪੁਲ ਰੋਡ ਰਹਿ ਗਿਆ ਉੱਪਰ, ਰੋਡ ਤੋਂ ਬਿਲਕੁਲ ਥੱਲੇ ਆ ਗਏ ਹਾਂ ਅਸੀਂ। ਰਿਵਰ ਨੂੰ ਕ੍ਰੋਸ ਕਰਨ ਲਈ ਉੱਤੇ ਵਾਇਰ ਲਾਈ ਹੋਈ ਆ ਰੋਪ ਤੇ ਸੁਪਰ ਹਾਈਡਰੋ ਕਰਕੇ ਕੰਪਨੀ ਸੀ ਜਿਹੜੀ ਇਹ ਟਨਲ ਬਣਾ ਰਹੀ ਸੀਗੀ ਤੇ
जब बाढ़ आई थी तब ये टूट गया था सुरंग।
ਇਹ ਟੂਟ ਗਿਆ ਤਬ ਸੁਰੰਗ ਸੁਰੰਗ ਟੂਟ ਗਿਆ, ਰਾਸਤਾ ਟੂਟ ਗਿਆ ਥਾ।
रास्ता।
ਅਬ ਨਹੀਂ ਜਾਤੇ।
अब भालू वालू जानवर का डर है।
ਅੱਛਾ, ਜਾਨਵਰ ਹੈ ਅੰਦਰ ਮੇ ਨਾ। ਤੇ ਹੁਣ ਤਾਂ ਦੂਜੇ ਪਾਸੇ ਹੈਗਾ ਆ ਟਨਲ, ਉਹ ਹੈਗੀ ਬਣਦੀ ਜਿਹੜੀ ਪਈ ਆ ਤੇ ਤੇ ਮਸ਼ੀਨਾਂ ਵੀ ਹਜੇ ਅੰਦਰ ਹੀ ਆ ਜਿਹੜੀਆਂ ਕਹਿੰਦੇ ਉਹਨੂੰ ਬਣਾ ਰਹੀਆਂ ਟਨਲ ਨੂੰ ਨਾ। ਉਹ ਨੀਚੇ ਮਤ ਜਾਓ, ਨੀਚੇ ਜਾਓਗੇ ਨਾ ਥੱਲੇ ਜਿਹੜੇ ਜਾਨਵਰ ਆ ਨਾ, ਦੂਸਰੀ ਤਰਫ ਤੋਂ ਵੀਡੀਓ ਦੇਖ ਕੇ ਉਸ ਸਾਈਡ ਜਾਣ ਦੀ ਇਹ, ਕੋਸ਼ਿਸ਼ ਨਾ ਕਰਿਓ, ਕਿਉਂਕਿ ਉਹ ਦੇਖੋ ਤੇ ਅੰਦਰ ਜਾਨਵਰ ਹੈਗੇ ਆ। ਤੇ ਉਹ ਸਾਹਮਣੇ ਜਿਹੜਾ ਗੌਰ ਫਰਮਾਇਓ, ਉਹ ਸਾਹਮਣੇ ਹੈਗੀ ਆ ਸਰੁੰਗ। ਅ ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਕਹਿੰਦੇ ਇਹ ਬਣਨ ਲੱਗੀ ਸੀਗੀ ਤੇ ਕੰਪਨੀ ਆਈ ਸੀ ਹੇਮਕੁੰਟ ਸਾਹਿਬ ਤੋਂ, ਜਿੱਦਾਂ ਗੁਰਦੁਆਰਾ ਸਾਹਿਬ ਲਈ ਸੁਰੰਗ ਬਣਨੀ ਸੀ ਇੱਥੋਂ ਇਹ। ਤੇ ਉਸ ਤੋਂ ਬਾਅਦ ਜਦੋਂ ਆਫਤ ਆ ਗਈ, ਉਹ ਹੜ੍ਹ ਆਇਆ, ਪਾਣੀ ਬਹੁਤ ਆਏ ਆ, ਨੁਕਸਾਨ ਬਹੁਤ ਹੋਇਆ ਉੱਤਰਾਖੰਡ ਦਾ, ਤੇ ਉਸ ਤੋਂ ਬਾਅਦ ਇਹ ਬੰਦ ਕਰ ਦਿੱਤੀ ਸੀਗੀ ਤੇ ਉਸ ਤੋਂ ਬਾਅਦ ਚਾਲੂ ਨਹੀਂ ਹੋਈ ਮੁੜ ਕੇ। ਸਮਾਨ ਜਿਹੜਾ ਆ ਉਦਾਂ ਹੀ ਉਹ ਲੱਗਾ ਆ, ਉਹਨਾਂ ਦੀਆਂ ਜਿਹੜੀਆਂ ਮਸ਼ੀਨਾਂ ਲੱਗੀਆਂ ਆ, ਜੰਗਾਲ ਲੱਗਾ ਪਿਆ ਉਹਨਾਂ ਨੂੰ, ਯਾਨੀ ਵਰਕਿੰਗ ਬੰਦ ਆ ਨਾ। ਤੇ ਚਲੋ ਮਹਾਰਾਜ ਅੱਗੇ ਇਹ ਅਰਦਾਸ ਕਰਦੇ ਆ ਕਿ ਮਹਾਰਾਜ ਜਲਦੀ ਜਲਦੀ ਇਹਨੂੰ ਰੀਸਟਾਰਟ ਕਰਨ, ਇੱਥੋਂ ਟਨਲ ਬਣੇ ਤੇ ਯਾਤਰਾ ਹੋਰ ਸੁਖਾਵੀਂ ਹੋਵੇ। ਰੋਡ ਰਹਿ ਗਿਆ ਉੱਪਰ, ਰੋਡ ਤੋਂ ਬਿਲਕੁਲ ਥੱਲੇ ਆ ਗਏ ਹਾਂ ਅਸੀਂ ਤੇ ਥੱਲੇ ਚੱਲੇ ਆ ਰਿਵਰ ਦੇ ਲਾਗੇ। ਤੇ ਇਹ ਤੁਸੀਂ ਦੇਖ ਸਕਦੇ ਆ ਵੀ ਜਿਹੜੀ ਆ ਹਨਾ ਰਿਵਰ ਨੂੰ ਕ੍ਰੋਸ ਕਰਨ ਲਈ ਉੱਤੇ ਵਾਇਰ ਲਾਈ ਹੋਈ ਆ, ਰੋਪਵੇ ਬਣਾਈ ਹੋਈ ਆ, ਰੋਪਵੇ ਆ। ਤੇ ਇਹਦੇ ਵਿੱਚ ਲੋਹੇ ਦੇ ਬਾਕਸ ਲੋਹੇ ਦਾ ਇੱਕ ਬਣਿਆ ਹੋਇਆ ਹੈ ਤੇ ਜਿਹਦੇ ਵਿੱਚ ਸਮਾਨ ਰੱਖ ਕੇ ਸਾਹਮਣੇ ਦੂਸਰੀ ਤਰਫ ਜਾਂਦਾ ਹੈ ਤੇ ਉੱਥੇ ਬਣਦੀ ਆ ਇੱਕ ਟਨਲ। ਟਨਲ ਦਾ ਕੰਮ ਇਹ ਬੰਦ ਕਰ ਦਿੱਤਾ ਆ। ਤੇ ਦੋ ਹਜ਼ਾਰ ਤੇਰਾਂ ਦੇ ਵਿੱਚ, ਹਾਂਜੀ, ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਇਹ ਜਿਹੜਾ ਇਹਦਾ ਕੰਮ ਸੀ ਚੱਲਦਾ ਸੀਗਾ ਕਹਿੰਦੇ, ਤੇ ਦੋ ਹਜ਼ਾਰ ਤੇਰਾਂ ਤੋਂ ਬਾਅਦ ਜਦੋਂ ਫਲੱਡ ਆਇਆ ਬਹੁਤ ਜ਼ਿਆਦਾ, ਪਾਣੀ ਦਾ ਬਹੁਤ ਨੁਕਸਾਨ ਹੋਇਆ ਉੱਤਰਾਖੰਡ ਦਾ, ਤੇ ਉਸ ਤੋਂ ਬਾਅਦ ਇਹਨੂੰ ਬੰਦ ਕਰ ਦਿੱਤਾ ਗਿਆ। ਤੇ ਮੈਂ ਜ਼ੂਮ ਕਰਕੇ ਦਿਖਾਉਂਦਾ ਤੁਹਾਨੂੰ, ਹਾਂ ਉਹ ਸਾਹਮਣੇ ਦਿਖਾਈ ਦੇ ਰਹੀ ਹੈ। ਤੇ ਇੱਥੋਂ ਹੇਮਕੁੰਟ ਸਾਹਿਬ ਨੂੰ ਟਨਲ ਬਣਨੀ ਸੀਗੀ ਤੇ ਇਹ ਕੰਮ ਬਿਲਕੁਲ ਹੀ ਬੰਦ ਕਰ ਦਿੱਤਾ ਗਿਆ ਆ। ਤੇ ਆਪਾਂ ਆਸ ਕਰਦੇ ਹਾਂ ਵੀ ਇਹ ਜਲਦੀ ਬਣੇ ਤੇ ਸ਼ੁਰੂ ਹੋਵੇ ਜਲਦੀ ਤੇ ਯਾਤਰਾ ਹੋਰ ਆਸਾਨ ਹੋਵੇ ਸੰਗਤਾਂ ਲਈ, ਤੇ ਜਿਹੜੇ ਬਜ਼ੁਰਗਾਂ ਤੋਂ ਨਹੀਂ ਜਾ ਹੁੰਦਾ ਹੁੰਦਾ ਉਹਨਾਂ ਲਈ ਇਹ ਟਨਲ ਇੱਕ ਬਹੁਤ ਹੀ ਯਾਤਰਾ ਸੁਖਮਈ ਕਰੂਗੀ।
ਮਸ਼ੀਨਾਂ ਵੀ ਕਾਫੀ ਜੰਗਾਲ ਲੱਗ ਗਿਆ ਆ, ਉੱਤੇ ਖੜੀਆਂ ਤੇ ਮੈਨੂੰ। ਹਾਂਜੀ, ਆਪਾਂ ਖੜੇ ਆ ਜੀ ਗੋਬਿੰਦ ਘਾਟ। ਗੋਬਿੰਦ ਘਾਟ ਤੋਂ ਪਹਿਲਾਂ ਹੀ ਜਦੋਂ ਆਪਾਂ ਅ, ਗੋਬਿੰਦ ਘਾਟ ਦੇ ਵਿੱਚ ਐਂਟਰੀ ਕਰਦੇ, ਉਸ ਤੋਂ ਪਹਿਲਾਂ ਸੱਜੇ ਹੱਥ ਤੁਸੀਂ ਧਿਆਨ ਮਾਰੋਗੇ ਤੇ ਪਹਾੜ ਦੇ ਬਿਲਕੁਲ ਥੱਲੇ ਰਿਵਰ ਦੇ ਨਾਲ ਇੱਕ ਸੁਰੰਗ ਬਣੀ ਹੋਈ ਆ, ਟਨਲ ਬਣੀ ਹੋਈ ਆ। ਤੇ ਇਹਦੇ ਬਾਰੇ ਪ੍ਰੋਪਰ ਜਾਣਕਾਰੀ ਨਹੀਂ ਸੀ ਮੈਨੂੰ, ਇੰਨਾ ਕੁ ਆਈਡੀਆ ਸੀਗਾ ਵੀ ਇਹ ਤੇਰਾਂ ਦੇ ਵਿੱਚ ਅ, ਬਣਨੀ ਸ਼ੁਰੂ ਹੋਈ ਸੀਗੀ ਤੇ ਤੇ ਤੇਰਾਂ ਦੇ ਵਿੱਚ ਜਦੋਂ ਆਫਤ ਆਈ ਉਦੋਂ ਇਹ ਬੰਦ ਕਰਤੀ, ਤੇਰਾਂ ਚੌਦਾਂ ਦੇ ਵਿੱਚ ਇਹ ਬੰਦ ਹੋ ਗਈ ਸੀਗੀ। ਤੇ ਬਕਾਇਦਾ ਇੱਥੇ ਪੂਰਾ ਸੈਟਅਪ ਲਗਾਇਆ ਸੀਗਾ ਇਹਦਾ ਤੇ ਹ- ਕਿ ਤੇ ਸੁਪਰ ਹਾਈਡਰੋ ਕਰਕੇ ਕੰਪਨੀ ਸੀ ਜਿਹੜੀ ਇਹ ਟਨਲ ਬਣਾ ਰਹੀ ਸੀਗੀ। ਤੇ ਤਕਰੀਬਨ ਜ਼ਿਆਦਾ ਨਹੀਂ ਤੇ ਇਹ ਚਾਰ ਤੋਂ ਪੰਜ ਕਿਲੋਮੀਟਰ ਲੰਬੀ ਸੁਰੰਗ ਸੀਗੀ ਤੇ ਪੁਲਨਾ ਪਿੰਡ ਤੋਂ ਅੱਗੇ ਜਾ ਕੇ ਨਿਕਲਣੀ ਸੀ ਤਾਂ ਸਿੱਧੀ ਹੇਮਕੁੰਟ ਸਾਹਿਬ ਦੀ ਯਾਤਰਾ ਨੂੰ ਹੋਰ ਸੁਖਮਈ ਕਰਨਾ ਸੀ, ਹੋਰ ਆਸਾਨ ਕਰਨਾ ਸੀ ਇਹਨੇ ਟਨਲ ਨੇ। ਤੇ ਲੋਕਲ ਗੱਲਾਂ ਬਾਤਾਂ ਕੀਤੀਆਂ ਇੱਥੇ। ਹਾਂਜੀ, ਕੀ ਹਾਲ ਹੈ?
बस बढ़िया।
ਠੀਕ ਹੋ?
बस बस लकी है नाम।
ਕੀ ਨਾਮ ਹੈ? ਲੱਕੀ। ਤੋ ਇਹਨਾਂ ਦਾ ਜਿਹੜਾ ਘਰ ਆ ਨਾ, ਇਹਦੇ ਬਿਲਕੁਲ ਰਿਵਰ ਦੇ ਲਾਗੇ ਆ, ਥੱਲੇ ਆ ਗਏ ਖੱਡ ਦੇ ਵਿੱਚ। ਗੱਲ ਕਰਨ ਨੂੰ ਕੋਈ ਨਿਕਲਿਆ ਨਹੀਂ ਬਾਹਰ, ਕਿਉਂਕਿ ਥੱਲੇ ਰਿਵਰ ਦਾ ਵੀ ਸ਼ੋਰ ਸ਼ਰਾਬਾ ਬਹੁਤ ਸੀਗਾ। ਤੇ ਫਿਰ ਮੈਂ ਇਹਨਾਂ ਨਾਲ ਗੱਲਬਾਤ ਕੀਤੀ ਤੇ ਇੱਥੇ ਲੋਕਲ ਰਹਿੰਦੇ ਆ। ਤੇ ਹਾਂਜੀ, ਕੁਛ।
यहाँ पर सुरंग बनी थी दो हज़ार तेरह से पहले बनी थी ये, जब बाढ़ आई थी तब ये टूट गया था सुरंग।
अच्छा, टूट गया तब सुरंग सुरंग टूट गया, रास्ता टूट गया था।
रास्ता भी टूट गया था, ये भी टूट गया था ना। ये इसका ये यहाँ पर बनाया हुआ पुल है एक, वहाँ पर दिखा सकते हो आप वो।
हाँ, वो पुल बना हुआ है। ए, हाँ जी, वो पुल बना हुआ है। ये प, उस वो दूसरी तरफ जाता था।
हम्म। हाँ, दूसरी तरफ जाता था ये।
ओके, जब दो हज़ार तेरह में पानी आया तब ये बह गया ना।
हम्म, अभी भी आता है सुरंग से पानी।
अरे, सुरंग से अंदर से पानी आता है?
हाँ, सुरंग से अभी आता है, हल्का फुल्का पानी आता है बरसात के टाइम।
अच्छा जी, ये जो ये जो पत्थर वगैरह गिरे हुए वही आता होगा अंदर ना।
हाँ
फिर अंदर सुरंग को पक्का नहीं किया हुआ अभी?
हाँ, अभी नहीं किया पक्का।
सुरंग को पक्का नहीं किया अंदर से? आप जाते रहते थे सुरंग के अंदर?
हाँ, पहले जाते रहते थे।
पहले जाते थे, तो अब अब नहीं जाते?
हाँ, अब भालू वालू जानवर का डर है।
ਅੱਛਾ, ਜਾਨਵਰ ਹੈ ਅੰਦਰ ਮੇ ਨਾ। ਤੇ ਹੁਣ ਜਾਂਦੇ ਨਹੀਂ, ਕਹਿੰਦੇ ਵੀ ਹੁਣ ਭਾਲੂ ਭੂਲੂ, ਜਿਹਦਾ ਭਾਲੂ ਵੀ ਹੈਗੇ ਆ, ਬਾਘ ਵੀ ਹੈਗੇ ਆ, ਤੇ ਉਹ ਰਿਵਰ ਤੋਂ ਪਰਲੀ ਸਾਈਡ ਨਹੀਂ ਜਾਂਦੇ ਇਹ, ਰਾਈਟ?
हाँ हाँ।
ਉਹ ਉਹ ਇਸ ਸਾਈਡ ਰਹਤੇ ਹੋ ਨਾ? ਰਿਵਰ ਦੇ ਇਸ ਸਾਈਡ ਇਹਨਾਂ ਦਾ ਘਰ ਆ ਤੇ ਰਿਵਰ ਤੋਂ ਦੂਜੇ ਪਾਸੇ ਹੈਗਾ ਆ ਟਨਲ, ਉਹ ਹੈਗੀ ਬਣਦੀ ਜਿਹੜੀ ਪਈ ਆ। ਤੇ ਅਸੀਂ ਆਸ ਕਰਦੇ ਆ ਮੁੜ ਕੇ ਸਟਾਰਟ ਹੋ ਜਾਵੇ। ਸਟਾਰਟ ਹੋਣ ਦੇ ਆਸਾਰ ਹੈ, ਚਾਂਸਸ ਹੈ ਦੁਬਾਰਾ ਸਟਾਰਟ ਹੋਣੇ ਕੇ?
हम्म। हाँ हाँ, हुआ चुनाव चुनाव के बाद ही सर, सर्वे तो होते रहता है यार।
तो कोई सर्वे सर्वे वगैरह हुआ अभी? होता रहता टनल का।
हाँ हाँ,
तो ये कहाँ तक जानी थी ये सुरंग जो थी?
ये तो बहुत आगे तक जानी थी, बहुत लंबा है ये सुरंग।
ओके, तो कितने किलोमीटर तक बन चुकी है ये?
ये पाँच किलोमीटर।
आप जाते रह, जा, जा, जा चुके हो पाँच ਕਿਲੋਮੀਟਰ ਅੰਦਰ ਨਾ?
हाँ, जा चुके। हाँ
तो ਬਹੁਤ ਵਧੀਆ ਜੀ। ਤੇ ਮਸ਼ੀਨਾਂ ਵੀ ਹਜੇ ਅੰਦਰ ਹੀ ਆ ਜਿਹੜੀਆਂ ਕਹਿੰਦੇ ਉਹਨੂੰ ਬਣਾ ਰਹੀਆਂ ਟਨਲ ਨੂੰ ਨਾ, ਉਹ ਵੀ ਅੰਦਰ ਮੇ ਹੀ ਹੈ।
हाँ हाँ, पुराने मशीन है, ट्रक है वो उधर ट्रक।
ਤੇ हाँ, ट्रक भी है, वो ऊपर भी है, नीचे भी पकड़ खड़े हैं।
हाँ,
ये भी सेटअप सारा उन्हीं का था ना, ये जो बना रखा है ना, उनका सेटअप था।
सब उनका ही है।
तो
ये रास्ते भी उनने ही बनाए हैं, ये सारे रास्ते उनने बनाए ट्रोली।
कौन सा, ये वाला? अच्छा, ये रास्ता उन्होंने उन, हाँ हाँ, सही है सही है सही है। तो ਆਸ ਕਰਦੇ ਆ ਵੀ ਦੁਬਾਰਾ ਇਹ ਸੁਰੰਗ ਦਾ ਨਿਰਮਾਣ ਸ਼ੁਰੂ ਹੋਵੇ ਤੇ ਯਾਤਰਾ ਹੋਰ ਸੁਖਾਲੀ ਹੋਵੇ। ਜਿਹੜੇ ਯਾਤਰੀ ਜਿੱਦਾਂ ਬਜ਼ੁਰਗ ਆ, ਉਹਨਾਂ ਕੋਲ ਨਹੀਂ ਆ ਜਾ ਹੁੰਦਾ, ਘੋੜਿਆਂ ਤੇ ਵੀ ਨਹੀਂ ਵਿਆਹ ਹੁੰਦਾ, ਉਹਨਾਂ ਲਈ ਇਹ ਸੁਰੰਗ ਬਹੁਤ ਵਧੀਆ ਆਸਾਨ ਕਰ ਦੋਗੀ ਯਾਤਰਾ ਨੂੰ। ਤੇ ਜਲਦੀ ਅਰਦਾਸਾਂ ਕਰੋ ਮਹਾਰਾਜ ਅੱਗੇ ਵੀ ਜਲਦੀ ਸਟਾਰਟ ਹੋ ਜਾਵੇ। ਤੇ ਠੀਕ ਆ ਜੀ। ਤੇ ਇੱਕ ਬਾਤ ਹੋਰ ਇੱਕ ਬਾਤ ਹੋਰ ਜਿਹੜੀ ਕਹਿਣੀ ਸੀਗੀ ਬਈ ਇਹ ਵੀ ਮੈਨੂੰ ਇਹਨਾਂ ਨੇ ਦੱਸਿਆ, ਜਿਹੜੇ ਇੱਥੇ ਘਰ ਆ ਇਹਦੇ ਲਾਗੇ ਇੱਥੇ ਇੱਕ ਦੋ, ਉਹ ਕਹਿੰਦੇ ਵੀ ਕਦੀ ਵੀ ਜਦੋਂ ਤੁਸੀਂ ਥੱਲੇ ਆਉਂਦੇ, ਅਸੀਂ ਵੀ ਰਿਵਰ ਤੋਂ ਕਾਫੀ ਉੱਪਰ ਖੜੇ ਆ ਨਾ, ਇੱਥੇ ਇੱਕ ਘਰ ਆ, ਘਰ ਦੇ ਲਾਗੇ ਖੜੇ ਆ, ਵੀ ਨੀਚੇ ਮਤ ਜਾਓ, ਨੀਚੇ ਜਾਓਗੇ ਨਾ ਥੱਲੇ ਜਿਹੜੇ ਜਾਨਵਰ ਆ ਨਾ ਦੂਸਰੀ ਤਰਫ ਤੋਂ ਪਾਣੀ ਪੀਣ ਆਉਂਦੇ ਆ ਥੱਲੇ, ਰਾਈਟ? ਤੋ ਹੋ ਸਕਦਾ ਅਗਰ ਤੁਸੀਂ ਇਕੱਲੇ ਜਾਂ ਦੋ ਚਾਰ ਜਣੇ ਵੀ ਥੱਲੇ ਜਾਂਦੇ ਆ ਤੇ ਉਹ ਤੁਹਾਡੇ ਤੇ ਹਮਲਾ ਵੀ ਕਰ ਸਕਦੇ ਆ। ਇਸ ਕਰਕੇ ਆਪਣੀ ਹੁੜਮਤ ਨਹੀਂ ਕਰਨੀ, ਜਦੋਂ ਵੀ ਆਉਣਾ ਦੂਰੋਂ ਦੇਖੋ। ਅਸੀਂ ਵੀ ਕਾਫੀ ਦੂਰ ਖੜੇ ਆ, ਸਿਰਫ ਤੁਹਾਨੂੰ ਦਿਖਾ ਰਹੇ ਆ। ਤੇ ਟਨਲ ਜਲਦੀ ਸ਼ੁਰੂ ਹੋਵੇ ਤੇ ਯਾਤਰਾ ਸੁਖਾਲੀ ਹੋਵੇ। ਤੇ ਉੱਥੇ ਤਾਂ ਆਪਾਂ ਇੱਕ ਸਾਈਡ ਤੇ ਖੜੇ ਸੀ ਤੇ ਇੱਥੋਂ ਤੁਹਾਨੂੰ ਸਿੱਧਾ ਸਾਹਮਣੇ ਧਿਆਨ ਪਊਗਾ ਟਨਲ ਦਾ। ਤੇ ਇਹਦੇ ਅੰਦਰ ਦੀ ਪਾਣੀ ਵਗੈਰਾ ਵੀ ਕਹਿੰਦੇ ਆਉਂਦਾ ਆ, ਵੀ ਜਦੋਂ ਮੀਂਹ ਮੂੰਹ ਜ਼ਿਆਦਾ ਆਉਂਦਾ ਆ ਅੰਦਰੋਂ ਸਿੰਮਦੀ ਆ, ਕਿਉਂਕਿ ਹਜੇ ਅੰਦਰੋਂ ਤੇ ਕੰਮ ਵਿੱਚੇ ਬੰਦ ਹੋ ਗਿਆ ਸੀਗਾ। ਜਲਦੀ ਜਲਦੀ ਕੰਮ ਸਟਾਰਟ ਹੋਵੇ, ਸ਼ੁਰੂ ਹੋਵੇ। ਤੇ ਉਹ ਸਾਹਮਣੇ ਜੀ ਐ ਸੀਗਾ ਉਦੋਂ ਇਹ ਰਿਵਰ ਦੇ ਉਸ ਪਾਸੇ ਜਾਂਦਾ ਸੀ ਤੇ ਟਰੱਕ ਵੀ ਜਾਂਦੇ ਸੀਗੇ, ਜੇਸੀਬੀ ਵਗੈਰਾ ਵੀ ਜਾਂਦੀਆਂ ਸੀਗੀਆਂ। ਇਹ ਜਦੋਂ ਤੇਰਾਂ ਦੇ ਵਿੱਚ ਪਾਣੀ ਜ਼ਿਆਦਾ ਆਇਆ, ਹੜ੍ਹ ਆਇਆ, ਫਲੱਡ ਆਇਆ, ਉਦੋਂ ਇਹ ਸਾਰਾ ਰੁੜ ਗਿਆ ਸੀਗਾ। ਉਸ ਤੋਂ ਬਾਅਦ ਇਹ ਪ੍ਰੋਜੈਕਟ ਬੰਦ ਕਰ ਦਿੱਤਾ ਗਿਆ ਆ। ਕਿ ਜਿੰਨੇ ਵੀ ਵੀਡੀਓ ਦੇਖ ਰਹੇ ਆ, ਵੀਡੀਓ ਦੇਖ ਕੇ ਉਸ ਸਾਈਡ ਜਾਣ ਦੀ ਇਹ ਕੋਸ਼ਿਸ਼ ਨਾ ਕਰਿਓ, ਕਿਉਂਕਿ ਇਹ ਜਿਹੜਾ ਪਹਾੜ ਆ ਨਾ ਬਿਲਕੁਲ ਸਿੱਧਾ ਆ, ਉੱਪਰ ਨੂੰ ਧਿਆਨ ਮਾਰਿਓ ਤੇ ਬਿਲਕੁਲ ਥੱਲੇ ਇਹਦੇ ਪੈਰਾਂ ਦੇ ਵਿੱਚ ਬਣੀ ਆ ਸੁਰੰਗ ਉਹ। ਤੇ ਜੇ ਤੁਸੀਂ ਉੱਧਰ ਨੂੰ ਜਾਣ ਦਾ ਕਰਦੇ ਆ ਤੇ ਉੱਪਰੋਂ ਕਿਸੇ ਵੇਲੇ ਪੱਥਰ ਡਿੱਗਦਾ, ਪਤਾ ਵੀ ਨਹੀਂ ਤੁਹਾਨੂੰ ਲੱਗਦਾ। ਇਸ ਕਰਕੇ ਇਹ ਹੂੜਮਤ ਨਹੀਂ ਕਰਨੀ ਕਦੀ ਵੀ। ਤੇ ਜੇ ਵੀਡੀਓ ਦੇਖ ਬਣਾਉਣੀ ਵੀ ਆ, ਦੂਰੋਂ ਖੜੇ ਹੋ ਕੇ ਤੁਸੀਂ ਸੜਕ ਦੇ ਵਾਲੀ ਸਾਈਡ ਤੋਂ ਬਣਾ ਸਕਦੇ ਆ, ਤੇ ਬਾਕੀ ਤੁਸੀਂ ਉਹਨੂੰ ਹੋਰ ਕਲੋਜ਼ ਕਰ ਸਕਦੇ ਆ ਨਾ। ਉਹ ਦੇਖੋ, ਤੇ ਅੰਦਰ ਜਾਨਵਰ ਹੈਗੇ ਆ, ਭਾਲੂ ਵੀ ਆ ਤੇ ਬਾਘ ਵੀ ਅਕਸਰ ਇੱਥੇ ਪਾਣੀ ਪੀਣ ਆਉਂਦੇ ਰਹਿੰਦੇ ਆ। ਇੱਥੋਂ ਤੁਸੀਂ ਦੇਖ ਸਕਦੇ ਕਿਸੇ ਵੇਲੇ ਵੀ ਤਕਾਲਾਂ ਦੇ ਟਾਈਮ ਤਾਂ ਆਟਾ ਆਉਂਦੇ ਹੀ ਆਉਂਦੇ ਆ ਕਹਿੰਦੇ ਇੱਧਰ ਨੂੰ ਨਾ। ਤੇ ਉਹ ਸਾਹਮਣੇ ਘਰ ਸੀਗਾ ਜਿੱਥੇ ਆਪਾਂ ਪਹਿਲਾਂ ਖੜੇ ਹੋ ਕੇ ਵੀਡੀਓ ਸ਼ੂਟ ਕੀਤਾ ਸੀਗਾ, ਤੇ ਉਹਨਾਂ ਨੇ ਹੀ ਸਾਨੂੰ ਇੱਥੇ ਬਾਰੇ ਜਾਣਕਾਰੀ ਦਿੱਤੀ ਹੈ। ਲਾਗੇ ਰਹਿੰਦੇ, ਇਹਨਾਂ ਨੂੰ ਜ਼ਿਆਦਾ ਪਤਾ ਹੁੰਦਾ, ਜਿਹੜਾ ਬੰਦਾ ਲਾਗੇ ਰਹਿੰਦਾ ਹੁੰਦਾ ਨਾ। ਤੇ ਇਹ ਇੱਥੇ ਦਾ ਵਿਊ ਆ, ਬਹੁਤ ਹੀ ਸ਼ਾਨਦਾਰ। ਤੇ ਉਹ ਸਾਹਮਣੇ ਜਿਹੜਾ ਤੁਸੀਂ ਦੇਖ, ਉਹ ਜਿਹੜੇ ਜਿਗ ਜਿਗ ਵਾਲਾ ਰਸਤਾ ਦੇਖ ਰਹੇ ਆ, ਉਹ ਵਾਲਾ ਇਹ ਹੈਗਾ ਆ ਜਿਹੜਾ ਗੋਬਿੰਦ ਘਾਟ ਤੋਂ ਪੁਲਨਾ ਗਾਉਂ ਨੂੰ ਜਾਂਦਾ, ਗੋਬਿੰਦ ਧਾਮ ਨੂੰ ਜਾਂਦਾ, ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਨੂੰ ਰਸਤਾ ਜਾਂਦਾ ਆ ਜੀ। ਤੇ ਕੱਲ ਆਪਾਂ ਇੱਥੋਂ ਯਾਤਰਾ ਆਰੰਭ ਕਰਾਂਗੇ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਤੇ ਗੋਬਿੰਦ ਧਾਮ ਪਹੁੰਚਾਂਗੇ ਤੇ ਪੱਚੀ ਤਰੀਕ ਨੂੰ ਸੱਚਖੰਡ ਸ਼੍ਰੀ ਹੇਮਕੁੰਟ ਸਾਹਿਬ ਦਰਸ਼ਨ ਕਰਾਂਗੇ ਜੀ। ਆਹ ਪੁਲ ਆ ਜਿਹੜਾ ਪਹਿਲਾਂ ਬਣਾਇਆ ਸੀਗਾ, ਆਹ ਵਾਲਾ, ਇਹ ਬਸ ਅੱਧਾ ਹੀ ਰਹਿ ਗਿਆ। ਅੱਧਾ ਪਾਣੀ ਦੇ ਨਾਲ, ਬਹਾਅ ਦੇ ਨਾਲ ਜਦੋਂ ਤੇਰਾਂ ਚ ਫਲੱਡ ਆਇਆ, ਰੁੜ ਗਿਆ ਸੀਗਾ। ਤੇ ਉਸ ਤੋਂ ਬਾਅਦ ਫਿਰ ਇਹ ਰੋਪਵੇ ਲਾਈ ਸੀ ਇਹਨਾਂ ਨੇ ਨਾ, ਤੇ ਉਸ ਤੋਂ ਬਾਅਦ ਪ੍ਰੋਜੈਕਟ ਇਹ ਬੰਦ ਕਰ ਦਿੱਤਾ ਗਿਆ ਆ। ਤੇ ਉਹ ਆ ਸਾਹਮਣੇ ਸੁਰੰਗ।